ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੋਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ। ਇਸ ਫੋਰਸ ਨੇ ਜਿੱਥੇ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ।
ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤਾਂ ਤੁਰੰਤ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮਦਦ ਲਈ ਤੁਰੰਤ ਹਾਈਟੈਕ ਵਾਹਨ ਰਵਾਨਾ ਹੋ ਜਾਂਦੇ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 150 ਦੇ ਕਰੀਬ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਇਹ ਅੱਜ ਇੱਥੇ ਆਪਣੇ ਦਫ਼ਤਰ ਦੇ ਵਿੱਚ ਮੋਹਾਲੀ ਦੇ ਵਿੱਚ ਇਹਨਾਂ ਦੀ ਐਕਸਰਸਾਈਜ਼ ਕੀਤੀ ਹੈ। ਪ੍ਰੀਪੇਅਰਡਨੈਸ ਡਰਿਲ ਬੇਸਿਕਲੀ ਕਰ ਰਹੇ ਹਾਂ, ਐਂਟੀ ਰਾਇਟ ਡਰਿਲ ਕਰ ਰਹੇ ਹਾਂ, ਜਿਹੜਾ ਪੁਲਿਸ ਦੇ ਵਿੱਚ ਰੈਗੂਲਰ ਇਹ ਹੁੰਦੀ ਰਹਿੰਦੀ ਹੈ। ਤੋਂ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਨੇ, ਐਸਪੀਡੀ ਨੇ ਇਹਦੀ ਸੁਪਰਵਿਜ਼ਨ ਕੀਤੀ, ਅਸੀਂ ਆਰਗੇਨਾਈਜ਼ ਕੀਤੀ। ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਇੰਸਟਰਕਸ਼ਨ ਦਿੱਤੇ ਸੀਗੇ ਕਿ ਰੈਗੂਲਰ ਜਿਹੜੇ ਸਾਡੇ ਪੁਲਿਸ ਦੀ ਇੱਕ ਮੁਲਾਜ਼ਮਾਂ ਦੀ ਪ੍ਰੀਪੇਅਰਡਨੈਸ ਕੀ ਹੈਗੀ ਹੈ, ਕੱਲ੍ਹ ਨੂੰ ਕੋਈ ਕੋਈ ਚੀਜ਼ ਹੋ ਜਾਂਦੀ ਹੈ, ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ। ਸੋ ਪਹਿਲਾਂ ਅਸੀਂ ਇੱਥੇ ਐਮਰਜੈਂਸੀ ਜਿਹੜਾ ਹੈਗਾ ਇੱਕ ਵਿਸਲ ਵਜਾਈ ਸੀਗੀ, ਉਹਦੇ ਵਿੱਚ ਅਸੀਂ ਦੇਖਿਆ ਕਿ ਸਾਰਾ ਆਫਿਸ ਦਾ ਸਟਾਫ ਕਿੰਨੀ ਦੇਰ 'ਚ ਫਾਲ ਇਨ ਹੁੰਦਾ ਹੈ। ਸੋ 3 ਮਿੰਟਾਂ ਦੇ ਅੰਦਰ ਸਾਡੀ ਜਿਹੜੀ ਫੋਰਸ ਹੈਗੀ ਇੱਥੇ ਫਾਲ ਇਨ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੇ ਜਿਹੜੇ ਲਾਈਨ ਅਫਸਰ ਹੈਗੇ, ਉਸਤਾਦ ਹੈਗੇ, ਉਹਨਾਂ ਨੇ ਆ ਕੇ ਇਕਵਿਪਮੈਂਟ ਸਾਡਾ ਇੱਥੇ ਪਿਆ ਹੈ, ਐਂਟੀ ਰਾਇਟ ਇਕਵਿਪਮੈਂਟ ਹੈਗਾ, ਐਂਟੀ ਰਾਇਟ ਵੈਨ ਹੈਗੀ ਹੈ। ਇਹਨਾਂ ਦੀ ਅਸੀਂ ਜਿਹੜੇ ਇਹਨਾਂ ਦੇ ਕੋਲ ਐਮਿਊਨੀਸ਼ਨ ਹੈਗਾ ਉਹਨੂੰ ਚਲਾ ਕੇ ਵੀ ਦੇਖਾਂਗੇ, ਉਹਦੀ ਵੀ ਡਰਿਲ ਕਰਾਵਾਂਗੇ ਖੁੱਲੇ ਮੈਦਾਨ 'ਚ। ਫਿਲਹਾਲ ਇਹਨਾਂ ਨੂੰ ਮੈਂ ਦੱਸਿਆ ਹੈ ਕਿ ਬਈ ਕਿਸ ਤਰੀਕੇ ਨਾਲ ਜਿਹੜਾ ਹੈਗਾ ਐਂਟੀ ਰਾਇਟ ਦੀ ਕੋਈ ਸਿਚੁਏਸ਼ਨ ਹੁੰਦੀ ਹੈ ਤਾਂ ਫਿਰ ਕਿਸ ਤਰੀਕੇ ਨਾਲ, ਕਿਸ ਤਰਤੀਬ ਨਾਲ ਉਹਦਾ ਸਾਹਮਣਾ ਕਰਨਾ ਹੈ। ਇਹ ਸਾਡੀ ਰੈਗੂਲਰ ਪ੍ਰੈਕਟਿਸ ਹੈ, ਰੈਗੂਲਰ ਡਰਿਲ ਹੈ, ਜਿਵੇਂ ਮੌਕ ਡਰਿਲ ਹੁੰਦੀ ਹੈ, ਇਹ ਅਸੀਂ ਬਾਦਸਤੂਰ ਕਰਦੇ ਰਹਾਂਗੇ।
ਲਗਾਤਾਰ ਜਿਵੇਂ ਨਵੀਂ ਟੈਕਨੀਕ ਆ ਰਹੀ ਹੈਗੀ, ਉਸ ਤਰੀਕੇ ਨਾਲ ਕਿਵੇਂ ਅਪਡੇਟ ਚੀਜ਼ਾਂ ਕੀਤੀਆਂ ਜਾਵੇ?
ਇਹ ਨਵੀਂ ਟੈਕਨੀਕ ਤਾਂ ਦੇਖੋ, ਜਿਹੜੇ ਐਂਟੀ ਰਾਇਟ ਅੱਜਕੱਲ੍ਹ ਕਾਫੀ ਆ ਗਏ, ਡਰੋਨਸ ਵਗੈਰਾ ਆ ਗਏ, ਆਉਣ ਵਾਲੇ ਜ਼ਮਾਨੇ ਦੇ ਵਿੱਚ ਟੇਜ਼ਰਸ ਵਗੈਰਾ, ਕਾਫੀ ਚੀਜ਼ਾਂ ਲੇਟੈਸਟ ਆਉਂਦੀ ਰਹਿੰਦੀ ਹੈ। ਬਟ ਜਿਹੜੀ ਟ੍ਰੈਡੀਸ਼ਨਲ ਚੀਜ਼ਾਂ ਹੈਗੀ ਹੈ, traditional method of crowd control ਹੈਗੇ ਹੈ, ਉਹ ਤਾਂ ਅੱਜ ਵੀ ਉਨੇ ਹੀ ਕਾਰਗਰ ਹੈਗੇ ਹੈ। ਜਦੋਂ ਫਿਜ਼ੀਕਲੀ ਆਦਮੀ ਡਿਪਲੋਏ ਕਰਨਾ ਹੁੰਦਾ ਹੈ, ਸੋ ਪੁਲਿਸ ਮੁਲਾਜ਼ਮ ਆਪਣੀ ਸੁਰੱਖਿਆ ਕਰਦੇ ਹੋਏ ਕਿਸ ਤਰੀਕੇ ਨਾਲ ਭੀੜ ਨੂੰ ਕਾਬੂ ਕਰ ਸਕਦਾ ਹੈ, ਉਹਦਾ ਇਹਨਾਂ ਨੂੰ ਜਿਹੜੀ ਸਿੱਖ ਦੇਣਾ ਹੈ, ਉਹ ਬਹੁਤ ਜ਼ਰੂਰੀ ਹੈ। ਨਾਲ ਖੁਸ਼ੀ ਦੀ ਗੱਲ ਇਹ ਵੀ ਹੈਗੀ ਕਿ ਜਿਹੜੇ ਨਵੇਂ ਸਾਡੇ ਰੰਗਰੂਟ ਹੈਗੇ, 61 ਰੰਗਰੂਟ ਵੀ ਸਾਡੇ ਅੱਜ ਇੱਥੇ ਆਏ, ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਨਾਲ ਮੁਖਾਤਿਬ ਹੋਵਾਂਗੇ, ਗੱਲਬਾਤ ਕਰਾਂਗੇ। ਸੋ ਇੱਕ ਉਹਨਾਂ ਨੂੰ ਵੀ ਇੱਕ ਇਹਨਾਂ ਨੂੰ ਦੇਖ ਕੇ, ਤਰਤੀਬ ਨੂੰ ਦੇਖ ਕੇ ਪੁਲਿਸ ਦੇ ਵਿੱਚ ਆ ਕੇ ਮਾਣ ਮਹਿਸੂਸ ਹੋਏਗਾ, ਮਹਿਕਮੇ ਦੀ ਕੀ ਵਰਕਿੰਗ ਹੈਗੀ ਹੈ, ਕਿਵੇਂ ਕੰਮ ਹੁੰਦਾ, ਡਿਸਪਲਿਨ ਕੀ ਚੀਜ਼ ਹੈ, ਉਹਦੇ ਬਾਰੇ ਵੀ ਜਾਣੋਗੇ।
ਇਸ ਵਾਰ ਕਿਉਂਕਿ ਲਾਅ ਐਂਡ ਆਰਡਰ ਬਹੁਤ ਜ਼ਰੂਰੀ ਹੈ, ਕਿਸੇ ਵੀ ਕੋਈ ਵੀ ਪ੍ਰਦਰਸ਼ਨ ਹੁੰਦਾ ਹੈ ਲਾਅ ਐਂਡ ਆਰਡਰ ਦੇ ਉੱਤੇ, ਉਹ ਵੀ ਚੀਜ਼ਾਂ ਸਾਰੀ ਜਿਹੜੀ ਹੈਗੀ ਨਾਲ ਦੇ ਨਾਲ ਹੀ ਦੱਸੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਪ੍ਰਦਰਸ਼ਨ ਨੂੰ ਰੋਕਣਾ ਹੈ, ਲੇਕਿਨ ਲਾਅ ਐਂਡ ਆਰਡਰ ਨੂੰ ਵੀ ਅਸੀਂ ਮੇਨਟੇਨ ਕਰਨਾ।
ਇਹ ਦੇਖੋ ਜੀ, ਲਾਅ ਐਂਡ ਆਰਡਰ the major ਹਿੱਸਾ ਤੇ ਇਹੀ ਹੈ ਕਿ ਤੁਸੀਂ ਕਰਾਊਡ ਕੰਟਰੋਲ ਕਿਵੇਂ ਕਰਦੇ ਹੋ, ਕਿਉਂਕਿ ਗੱਲਬਾਤ ਵਗੈਰਾ ਜਿਹੜੀ ਹੈਗੀ ਹੈ, ਕਿਉਂਕਿ ਲੋਕ ਸਾਰੇ ਆਪਣੇ ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਨੀ ਹੈ, ਉਹਨਾਂ ਨੂੰ ਸਮਝਾਉਣਾ ਵੀ ਹੈ, ਸੌਫਟ ਸਕਿੱਲ ਦੀ ਟ੍ਰੇਨਿੰਗ ਵੀ ਅਸੀਂ ਦਿੰਦੇ ਹਾਂ। ਲੇਕਿਨ ਨਾਲ ਹੀ ਪੁਲਿਸ ਹਰ ਕੰਟੀਨਜੈਂਸੀ ਲਈ ਤਿਆਰ ਰਹੇ, ਕੋਈ ਘਟਨਾ ਇਸ ਤਰੀਕੇ ਦੀ ਵਾਪਰਦੀ ਹੈ, ਕਰਾਊਡ ਬੇਕਾਬੂ ਹੁੰਦੀ ਹੈ, ਕਿਵੇਂ ਕੰਟਰੋਲ ਕਰਨਾ, ਇਹ ਸਿੱਖਣਾ ਵੀ ਜ਼ਰੂਰੀ ਹੈ।
ਠੀਕ ਹੈ, ਬਿਲਕੁਲ ਬਿਲਕੁਲ, ਧੰਨਵਾਦ।